ਤੇ ਦਿੱਲੀ ਦੇ ਇਲੈਕਸ਼ਨ ਇਸ ਵਾਰ ਭਾਰਤੀ ਜਨਤਾ ਪਾਰਟੀ ਸਰਕਾਰ ਉੱਥੇ ਨਿਰੋਲ ਔਰ ਅੱਛੀ ਸਰਕਾਰ ਬਣਾਏਗੀ। ਕਿ ਅਗਰ ਪੰਜਾਬ ਦਾ ਅਗਰ ਭਲਾ ਚਾਹੁੰਦੇ ਆ ਤਾਂ ਆਪਾਂ ਨੂੰ BJP ਸਰਕਾਰ ਲਿਆਣੀ ਪੈਣੀ ਹੈ। ਤਾਂ ਆਉਣ ਵਾਲਾ ਸਤਾਈ ਦਾ ਇਲੈਕਸ਼ਨ ਜਿਹੜਾ ਹੈ ਭਾਰਤੀ ਜਨਤਾ ਵਾਸਤੇ ਪਾਰਟੀ ਵਾਸਤੇ ਪੰਜਾਬ 'ਚ ਅੱਛਾ ਰਹੇਗਾ। ਮਤਲਬ ਜਿੱਥੇ ਰਾਜਨੀਤੀ ਜਿੱਥੇ ਵੜ ਜਾਂਦੀ ਹੈ ਨਾ ਜੀ, ਉਹ ਡੇਰੇ 'ਚ ਵੜ ਜੇ ਡੇਰਾ ਫੇਲ, ਘਰ 'ਚ ਘਰੇ ਵੜ ਜੇ ਫੇਲ। ਇਸ ਤਰ੍ਹਾਂ ਇੱਕ ਇਹਦੀ ਕਿਸਾਨੀ ਵਿੱਚ ਇੱਕ ਰਾਜਨੀਤੀ, ਹਰੇਕ ਸਰਕਾਰ ਚਾਹੁੰਦੀ ਹੈ ਵੀ ਕਿਸਾਨ ਦਾ ਵੀ ਭਲਾ ਹੋਵੇ, ਦੇਸ਼ ਦਾ ਵੀ ਭਲਾ ਹੋਵੇ, ਸਾਰੀ ਚੀਜ਼ ਅੱਛੀ ਹੋਵੇ।
ਨਹੀਂ ਪਾ ਰਹੇ ਜੀ ਕਿਸਾਨ ਸਮਝ, ਕਿਉਂਕਿ ਕਿਸਾਨ ਵੱਡਾ ਵੋਟ ਬੈਂਕ ਹੈ।
ਮੈਨੂੰ ਦੇਖੋ ਕਿਉਂ ਨਹੀਂ ਪਾ ਰਹੇ, ਮੈਂ ਤਾਂ ਕਹਿੰਦਾ ਨਜ਼ਰ ਲੱਗੀ ਹੋਈ ਹੈ, ਸਾਡੇ ਪੰਜਾਬ ਨੂੰ ਨਜ਼ਰ ਲੱਗੀ ਹੋਈ ਹੈ ਕਿ ਅੱਛੇ ਰਸਤਾ ਸਾਨੂੰ ਨਜ਼ਰ ਹੀ ਨਹੀਂ ਆ ਰਿਹਾ।
ਸਤਿ ਸ਼੍ਰੀ ਅਕਾਲ। ਦਿੱਲੀ ਚੋਣਾਂ ਦੇ ਨਤੀਜੇ ਆਖਰ ਬਾਕੀ ਜਗ੍ਹਾ ਤੇ ਕੀ ਇੰਪੈਕਟ ਪਾਉਣਗੇ? ਕਿਉਂਕਿ ਲੰਘੇ ਦਿਨਾਂ ਦੇ ਵਿੱਚ ਤੁਸੀਂ ਵੀ ਬੜੀ ਸੁਗਵਾਹਟ ਦੇਖੀ ਹੋਣੀ ਸਿਆਸਤ ਦੇ ਵਿੱਚ ਕਿ ਦਿੱਲੀ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਪੰਜਾਬ ਨੂੰ ਲੈ ਕੇ। ਖਾਸ ਕਰ ਜੇ BJP ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਇੰਪਰੂਵਮੈਂਟ ਦੇਖਣ ਨੂੰ ਦਿੱਲੀ ਦੇ ਵਿੱਚ BJP ਆਪਦੇ ਆਪ 'ਚ ਦੇਖਦੀ ਆ, ਤਾਂ ਪੰਜਾਬ BJP ਨੂੰ ਵੀ ਇਹ ਭਰੋਸਾ ਹੈ ਵੀ ਪੰਜਾਬ ਦੇ ਵਿੱਚ ਵੀ ਅਸੀਂ ਉਸੇ ਤਰ੍ਹਾਂ ਦੇ ਨਾਲ ਕਿਤੇ ਨਾ ਕਿਤੇ ਅੱਗੇ ਵਧਾਂਗੇ। ਕੀ ਪਲਾਨ ਰਹੂ, ਕਿਸ ਤਰ੍ਹਾਂ ਦੀ ਤਿਆਰੀ? ਕਿਉਂਕਿ ਲੰਘੇ ਦਿਨਾਂ ਦੇ ਦੌਰਾਨ ਮੈਂਬਰਸ਼ਿਪ ਅਭਿਆਨ ਵੀ ਚੱਲਿਆ ਤੇ ਅੱਗੇ ਹੁਣ ਪ੍ਰਧਾਨ ਤੱਕ ਦੀ ਜੇ ਕਹੀਏ ਕਿ ਚੋਣਾਂ ਹੋਣਗੀਆਂ, ਯਾਨੀ ਕਿ ਨਵੀਂ ਜ਼ਿੰਮੇਵਾਰੀ ਪ੍ਰਧਾਨ ਨੂੰ ਮਿਲੂਗੀ, ਨਿਚਲਾ ਸਟਰਕਚਰ ਸਾਰਾ ਬਦਲ ਰਿਹਾ ਹੈਗਾ। Surjit Jyani ਸਾਡੇ ਨਾਲ ਨੇ, ਸੀਨੀਅਰ ਆਗੂ ਨੇ ਭਾਜਪਾ ਦੇ। ਜਿਆਣੀ ਸਾਹਿਬ, ਦੇਖਿਆ ਜਾਵੇ ਚਲੋ ਨਤੀਜੇ ਕੁਝ ਵੀ ਰਹਿਣ, ਪਰ ਇਹ ਗੱਲ ਹੈਗੀ ਹੈ ਵੀ ਕਿਤੇ ਨਾ ਕਿਤੇ BJP ਇੰਪਰੂਵਮੈਂਟ ਦੇਖ ਰਹੀ ਹੈ ਵੀ ਜੋ ਦਿੱਲੀ ਦੇ ਵਿੱਚ ਕੰਮ ਹੋ ਕਰਿਆ ਵਰਕਰਸ ਨੇ, ਲੀਡਰਸ ਨੇ, ਪੰਜਾਬ ਤੇ ਲੱਗਦਾ ਵੀ ਇਹ ਅਸਰ ਪੰਜਾਬ 'ਚ ਵੀ ਆਊ? ਕਿਉਂਕਿ ਬਾਕੀ ਹੋਰ ਦੇਸ਼ 'ਚ ਵੀ ਦੇਖਿਆ ਜਾਵੇ ਤਾਂ ਮੈਕਸਿਮਮ ਹੌਲੀ ਹੌਲੀ BJP ਨੇ ਗਰੋ ਕਰਿਆ। ਹਰਿਆਣੇ ਵਾਲੀਆਂ ਉਦਾਹਰਨਾਂ ਨੇ ਸਾਰਿਆਂ ਨੂੰ ਇੱਕ ਤਰ੍ਹਾਂ ਦੇ ਨਾਲ ਚਿੰਤਾ 'ਚ ਪਾਇਆ, ਸਿਆਸਤਦਾਨਾਂ ਨੂੰ, ਖੈਰ ਤੁਹਾਡੇ ਵਿਰੋਧੀਆਂ ਨੇ। ਇਹ ਲੱਗਦਾ ਵੀ ਪੰਜਾਬ 'ਚ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਮਿਲੂਗਾ ਫਾਇਦਾ?
ਦੇਖੋ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ, ਕੇਜਰੀਵਾਲ ਜਿਹੜਾ ਹੈ, ਸਿਆਣਿਆਂ ਨੇ ਕਿਹਾ ਹੈ ਕਿ ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਹੈ, ਬਾਰ-ਬਾਰ ਨਹੀਂ ਚੜ੍ਹਦੀ। ਇਹਨਾਂ ਨੇ ਝੂਠ ਮਾਰ ਕੇ ਔਰ ਜਿੰਨੇ ਗੱਪ ਮਾਰੀ ਹੈ ਕਿਸਾਨਾਂ ਨਾਲ ਵੀ, ਬਜ਼ੁਰਗਾਂ ਨਾਲ ਵੀ, ਰਕਸ਼ਾ ਨਾਲ ਵੀ, ਉਹ ਉਸ ਤੇ ਖਰੇ ਨਹੀਂ ਉਤਰੇ। ਔਰ ਲੋਕ ਉਸ ਚੀਜ਼ ਦਾ ਰੋਸ ਜਿਹੜਾ ਹੈ ਉਦੋਂ ਹੀ ਕੱਢਦੇ ਆ ਜਦੋਂ ਲੋਕਾਂ ਕੋਲ ਵੋਟ ਦੀ ਤਾਕਤ ਆਉਂਦੀ ਹੈ, ਐਨੇ ਕੋਈ ਨਹੀਂ ਕੱਢਦਾ।
ਹੂੰ
ਤੇ ਦਿੱਲੀ ਦੇ ਇਲੈਕਸ਼ਨ ਇਸ ਵਾਰ ਭਾਰਤੀ ਜਨਤਾ ਪਾਰਟੀ ਸਰਕਾਰ ਉੱਥੇ ਨਿਰੋਲ ਔਰ ਅੱਛੀ ਸਰਕਾਰ ਬਣਾਏਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਕੰਮ ਬੋਲਦਾ ਹੈ।
ਹੂੰ
ਅੱਜ ਯੂਪੀ ਦਿੱਲੀ ਦੇ ਨੇੜੇ ਲੱਗਦੀ ਹੈ ਔਰ ਅੱਜ ਰਾਜਸਥਾਨ ਨੇੜੇ ਲੱਗਦਾ ਹੈ, ਔਰ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਸਾਰਿਆਂ ਦੀ ਰਿਸ਼ਤੇਦਾਰੀ ਹਿੰਦੁਸਤਾਨ ਦੇ ਵਿੱਚ ਇੱਕ ਦੂਸਰੇ ਦੀ ਪਹਿਚਾਣ ਵੀ ਹੈ।
ਹੂੰ ਹੂੰ
ਉੱਥੋਂ ਹਵਾ ਜਿਹੜੀ ਹੈ ਅੱਛੀ ਹਵਾ ਆਉਂਦੀ ਹੈ, ਯੂਪੀ ਤੋਂ ਅੱਛੀ ਹਵਾ ਆਉਂਦੀ ਹੈ ਔਰ ਲੋਕ ਡਿਮਾਂਡ ਵੀ ਕਰਦੇ ਹੈ ਜਿੱਥੇ ਵੀ ਮੁਹੱਲੇ 'ਚ ਵੀ ਕਿਤੇ ਮਤਲਬ ਹੈ ਕਿਸੇ ਵਿਧਾਨ ਸਭਾ 'ਚ ਵੀ ਯੋਗੀ ਦਾ ਜਲਸਾ ਕਰਾਓ, ਕਾਰਨ ਕਿ ਜੋਗੀ ਨੇ ਕੰਮ ਕੀਤਾ ਹੈ।
ਹੂੰ
ਤਾਂ ਲੋਕ ਉਹ ਚੀਜ਼ ਨੂੰ BJP ਦੇ ਵੱਲ ਰੁਝਾਨ ਕਾਫੀ ਅੱਛਾ ਹੈ ਔਰ ਸਰਕਾਰ ਬਣੇਗੀ।
ਪਰ ਲੱਗਦਾ ਵੀ ਕੰਮ ਕਰਨ ਦੀ ਕਿੰਨੀ ਕੁ ਲੋੜ ਹੈਗੀ ਆ? ਕਈ ਚੀਜ਼ਾਂ ਜਿਵੇਂ ਤਰ੍ਹਾਂ ਦੇ ਨਾਲ ਸਟਰਕਚਰ ਨੂੰ ਲੈ ਕੇ ਜੇ ਦੇਖਿਆ ਜਾਵੇ, ਜਿਵੇਂ ਤੁਸੀਂ ਤਾਂ ਉਹ ਲੀਡਰਾਂ ਚੋਂ ਜਿਹੜੇ ਪੁਰਾਣੇ ਲਗਾਤਾਰ BJP ਨੂੰ ਦੇਖ ਰਹੇ ਨੇ, ਅਕਾਲੀ ਦਲ ਦਾ ਸਾਥ ਵੀ ਤੁਸੀਂ ਦੇਖ ਲਿਆ। ਅਕਾਲੀ ਦਲ ਦੀ ਗੱਲ ਜਿਹੜੀ ਵਾਰੀ-ਵਾਰੀ ਹੁੰਦੀ ਆ, ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦੀ ਲੋੜ ਹੈ BJP ਨੂੰ ਜਾਂ ਸਕਸ਼ਮ ਹੈਗੀ ਆ? ਕਿਉਂਕਿ ਬਾਕੀ ਜਗ੍ਹਾ ਤੇ ਜੇ ਦੇਖਿਆ ਜਾਵੇ ਤਾਂ BJP ਨੇ ਇਕੱਲੇ ਹੀ ਨੇ ਕਿਤੇ ਨਾ ਕਿਤੇ ਆਪਣੀ ਇੰਪਰੂਵਮੈਂਟ ਦੇ ਉੱਤੇ ਕੰਮ ਕਰਿਆ ਤੇ ਸੁਧਾਰਿਆ ਤੇ ਸਰਕਾਰਾਂ ਤੱਕ ਪਹੁੰਚੇ ਨੇ।
ਨਹੀਂ, BJP ਗਰਾਊਂਡ ਲੈਵਲ ਤੇ ਕੰਮ ਕਰਦੀ ਹੈ ਔਰ BJP ਜਿਹੜਾ ਵਾਅਦਾ ਕਰਦੀ ਹੈ, ਉਹ ਪੂਰਾ ਕਰਦੀ ਹੈ। Punjab ਦੀ ਸਥਿਤੀ ਕੁਝ ਹੋਰ ਰਹੀ ਹੈ। ਅੱਜ ਅਸੀਂ Punjab 'ਚ ਰਹਿੰਦੇ ਹਾਂ, ਪਿੰਡਾਂ 'ਚ ਜਾਂਦੇ ਹਾਂ, ਸ਼ਹਿਰ 'ਚ ਜਾਂਦੇ ਹਾਂ, ਇੱਕ ਲੋਕਾਂ ਦੀ ਮਤਲਬ ਇੱਕ ਆਮ ਆਵਾਮ ਦੀ ਗੱਲ ਬਣ ਗਈ ਕਿ ਅਗਰ Punjab ਦਾ ਅਗਰ ਭਲਾ ਚਾਹੁੰਦੇ ਹਾਂ ਤਾਂ ਆਪਾਂ ਨੂੰ BJP ਸਰਕਾਰ ਲਿਆਣੀ ਪੈਣੀ ਹੈ।
ਹੂੰ
ਲੋਕ ਇਹ ਕਹਿੰਦੇ ਲਿਆਣੀ ਪੈਣੀ ਹੈ। ਤਾਂ ਆਉਣ ਵਾਲਾ ਸਤਾਈ ਦਾ ਇਲੈਕਸ਼ਨ ਜਿਹੜਾ ਹੈ, ਭਾਰਤੀ ਜਨਤਾ ਪਾਰਟੀ ਵਾਸਤੇ Punjab 'ਚ ਅੱਛਾ ਰਹੇਗਾ। ਕਿਸਾਨ ਵੀ ਦੇਖਦੇ ਨੇ, ਕਿਉਂਕਿ ਜਿਹੜਾ ਹਰਿਆਣੇ ਦੇ ਵਿੱਚ ਕਿਸਾਨਾਂ ਦਾ ਜਿਹੜਾ ਮਤਲਬ ਉੱਥੋਂ ਦੀ ਸਰਕਾਰ ਸਾਡੀ BJP ਦੀ ਫਸਲਾਂ ਦੀ ਗੱਲ ਕੀਤੀ ਹੈ, ਸਬਜ਼ੀ ਤੱਕ ਜਿਹੜੀ ਹੈ ਉਹ ਮਤਲਬ ਉਠਾਈ ਹੈ, ਉਹ ਮਤਲਬ ਕਿਸਾਨ ਨੂੰ ਪ੍ਰੋਫਿਟ ਦਿੱਤਾ ਹੈ।
ਹੂੰ ਹੂੰ
ਔਰ ਇੱਥੇ ਭਗਵੰਤ ਮਾਨ ਜੀ ਨੇ ਸਟੇਜਾਂ ਤੇ ਅਨਾਉਂਸ ਕੀਤਾ ਸੀ ਵੀ ਮੂੰਗੀ ਬੀਜੋ ਮੈਂ ਚੱਕਾਂ, ਇੱਕ ਦਾਣਾ ਵੀ ਨਹੀਂ ਚੱਕਿਆ।
ਹੂੰ
ਐਤਕੀ ਜਿਹੜਾ ਹੈ ਲੋਕਾਂ ਦੀ ਖੱਜਲ ਖਰਾਬੀ ਜਿਹੜੀ ਮੰਡੀਆਂ 'ਚ ਹੋਈ ਹੈ, ਝੋਨੇ ਦੇ ਵਿੱਚ ਕਿੰਨੀ ਲੁੱਟ ਹੋਈ ਹੈ।
ਹੂੰ
ਕਿਥੇ ਦੋ ਸੌ ਰੁਪਏ ਦੀ ਕਾਟ, ਚਾਰ ਸੌ ਦੀ, ਪੰਜ ਸੌ ਪੰਜ ਸੌ ਰੁਪਏ ਦੀ ਕਟੌਤੀ ਕਰਕੇ ਲੋਕਾਂ ਨੇ ਮਹੀਨਾ ਮਹੀਨਾ ਮੰਡੀਆਂ ਤੇ ਖੱਜਲ ਹੋ ਕੇ ਤੇ ਇਹ ਚੀਜ਼ ਨੂੰ ਚੁਕਾਈ ਹੈ। ਅੱਜ Punjab 'ਚ ਇੰਨਾ ਕਰਜ਼ਾ ਹੈ, ਤਨਖਾਹ ਕਿੱਥੇ ਦਿੱਤੀ ਨਹੀਂ ਜਾ ਰਹੀ, ਕੋਈ ਸਿਸਟਮ, ਨਹਿਰਾਂ ਦਾ ਸਿਸਟਮ ਫੇਲ, ਹਰੇਕ ਸਿਸਟਮ ਫੇਲ ਹੋ ਚੁੱਕਿਆ ਹੈ।
ਪਰ ਨਾਰਾਜ਼ਗੀ ਕਿਸਾਨਾਂ ਦੀ ਉਨੀ BJP ਨਾਲ ਫੇਰ ਰਹਿੰਦੀ ਹੈ ਜੀ। ਆ ਖੇਤੀ ਖਰੜਾ ਜਿਹੜਾ ਆਇਆ ਸੀ, ਉਹਨੂੰ ਲੈ ਕੇ ਵੀ ਨਾਰਾਜ਼ਗੀ ਜ਼ਾਹਰ ਕਰੀ ਲੋਕ।
ਨਹੀਂ, ਦੇਖੋ, ਨਾਰਾਜ਼ਗੀ ਇੱਕ ਉਹ ਇੱਕ ਰਾਜਨੀਤੀ ਹੈ। ਮਤਲਬ ਜਿੱਥੇ ਰਾਜਨੀਤੀ ਜਿੱਥੇ ਵੜ ਜਾਂਦੀ ਹੈ ਨਾ ਜੀ, ਉਹ ਡੇਰੇ 'ਚ ਵੜ ਜੇ ਡੇਰਾ ਫੇਲ, ਘਰ 'ਚ ਘਰੇ ਵੜ ਜੇ ਫੇਲ। ਇਸ ਤਰ੍ਹਾਂ ਇੱਕ ਚੀਜ਼ ਕਿਸਾਨੀ ਵਿੱਚ ਇੱਕ ਰਾਜਨੀਤੀ ਵੜੀ ਹੋਈ ਹੈ।
ਹੂੰ
ਬਾਕੀ ਅਗਰ ਟੇਬਲ ਟਾਕ ਕਰਕੇ ਸਹੀ ਦਿਸ਼ਾ, ਦੇਖੋ, ਕੋਈ ਸਰਕਾਰ ਨਹੀਂ ਚਾਹੁੰਦੀ, ਹਰੇਕ ਸਰਕਾਰ ਚਾਹੁੰਦੀ ਹੈ ਵੀ ਕਿਸਾਨ ਦਾ ਵੀ ਭਲਾ ਹੋਵੇ, ਦੇਸ਼ ਦਾ ਵੀ ਭਲਾ ਹੋਵੇ, ਸਾਰੀ ਚੀਜ਼ ਅੱਛੀ ਹੋਵੇ।
ਹੂੰ ਹੂੰ
ਜੋ ਕਾਨੂੰਨ ਜਿਹੜੇ ਲੈ ਕੇ ਉਹਨੂੰ ਬਾਰੀਕੀ ਨਾਲ ਕੋਈ ਦੇਖਦਾ ਨਹੀਂ, ਮਤਲਬ ਤੂੰ ਅਲੱਗ ਤੂੰ ਅਲੱਗ ਕਰਕੇ ਉਹ ਗੱਲ ਨੂੰ ਹੋ ਜਾਂਦੀ ਹੈ।
ਹੂੰ ਹੂੰ
ਇਹ ਹੁਣ ਸਾਡਾ ਸਟੋ ਅਨਾਜ ਜਿਹੜਾ ਸਟੋਰੇਜ ਦੀ ਗੱਲ ਉਹਦੇ ਕਾਨੂੰਨ ਦੇ ਵਿੱਚ ਸੀ, ਅੱਜ ਸਾਡਾ ਅਨਾਜ ਜਿਹੜਾ ਹੈ ਉਹ ਰੁਲ ਰਿਹਾ ਹੈ। ਸਾਡੇ ਕੋਲ ਕੋਲਡ ਸਟੋਰ ਜਿਹੜੇ ਹੈ, ਆਕਸੀਜਨ ਦੇ ਖਿੱਚ ਕੇ ਜਿਹੜਾ ਕੋਲਡ ਸਟੋਰ ਹੁੰਦਾ ਹੈ, ਅੱਜ ਦੂਸਰੇ ਦੇਸ਼ਾਂ ਦੇ ਅਗਰ ਸਬਜ਼ੀ ਜਾ ਰਹੀ ਹੈ, ਚਾਈਨਾ ਸਬਜ਼ੀ ਦੇ ਰਿਹਾ ਹੈ ਜਿੱਥੇ ਬਰਫ਼ ਪੈਂਦੀ ਹੈ ਕੈਨੇਡਾ ਨੂੰ ਔਰ ਦੇਸ਼ਾਂ ਨੂੰ, ਕੀ ਅਸੀਂ ਨਹੀਂ ਦੇ ਸਕਦੇ?
ਹੂੰ ਹੂੰ
ਸਰਜੀ ਸਬਜ਼ੀ ਜਿਹੜੀ ਅੱਜ ਕੱਲ ਸੀਜ਼ਨ, ਪਹਿਲੇ ਸੀਜ਼ਨ ਸਬਜ਼ੀ ਖਾਂਦੇ, ਅੱਜ ਕੱਲ ਬਗੈਰ ਸੀਜ਼ਨ ਦੀ ਸਬਜ਼ੀ ਖਾਂਦੇ ਆ।
ਫਿਰ ਸਮਝ ਕਿਉਂ ਨਹੀਂ ਪਾ ਰਹੇ ਜੀ ਕਿਸਾਨ ਸਮਝ, ਕਿਉਂਕਿ ਕਿਸਾਨ ਵੱਡਾ ਵੋਟ ਬੈਂਕ ਹੈ।
ਮੈਨੂੰ ਦੇਖੋ ਕਿਉਂ ਨਹੀਂ ਪਾ ਰਹੇ, ਮੈਂ ਤਾਂ ਕਹਿੰਦਾ ਨਜ਼ਰ ਲੱਗੀ ਹੋਈ ਹੈ, ਸਾਡੇ Punjab ਨੂੰ ਨਜ਼ਰ ਲੱਗੀ ਹੋਈ ਹੈ ਕਿ ਅੱਛੇ ਰਸਤਾ ਸਾਨੂੰ ਨਜ਼ਰ ਹੀ ਨਹੀਂ ਆ ਰਿਹਾ, ਅੱਛਾ ਰਸਤਾ ਨਜ਼ਰ, ਔਰ ਮਤਲਬ ਅਸੀਂ ਤਾਂ ਇੱਕ ਜਿੱਦ ਤੇ ਪਏ ਹੋਏ ਹਾਂ ਵੀ ਆਹ ਅਸੀਂ ਤਾਂ ਕਰਾਤਾ, ਦੇਖੋ ਜੀ ਅਸੀਂ ਤਾਂ ਤਕੜੇ ਹਾਂ ਜੀ, ਇਸ ਚੀਜ਼ ਤੇ ਲੱਗੇ ਹੋਏ ਨਹੀਂ ਕਿ Punjab ਦੇ ਹਿੱਤ ਵਿੱਚ Punjab ਨੂੰ ਅੱਗੇ ਲੈ ਕੇ ਜਾਣ ਦੇ ਸਾਨੂੰ ਵਿਚਾਰ ਕਰਨਾ ਚਾਹੀਦਾ।
ਹੂੰ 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 ਪਰ ਇਹਦੇ 'ਚ ਇੱਕ ਚੀਜ਼ ਦੁਬਾਰੇ ਮੈਂ ਉਹੀ ਪੁੱਛੂੰਗਾ, BJP ਖੁਦ ਸਕਸ਼ਮ ਹੋਊਗੀ ਇਕੱਲੀ ਵੀ ਸੱਤਾ ਤੱਕ ਪਹੁੰਚਣ ਦੀ ਆਵਾਜ਼ ਬੁਲੰਦ ਕਰ ਸਕੇ?
ਦੇਖੋ, BJP ਹਰੇਕ ਥਾਂ ਤੇ ਆਈ ਹੈ। ਹਰਿਆਣੇ 'ਚ ਵੀ ਲੋਕੀ ਕਹਿੰਦੇ ਸੀ ਕਿ BJP ਦੇ ਤਿੰਨ ਟੇਡਰੂ ਚੌਟਾਲਾ ਵਗੈਰਾ ਸਾਰੇ ਕਹਿੰਦੇ ਸੀ ਵੀ ਹਰਿਆਣੇ BJP ਨਹੀਂ ਆ ਸਕਦੀ, ਉਹ ਆਈ।
ਹੂੰ ਹੂੰ
ਜਿੱਥੇ ਜਿੱਥੇ ਅੱਗੇ ਦੂਸਰੀ ਸਟੇਟਾਂ 'ਚ ਦੇਖੋ BJP ਆਈ ਹੈ, ਜਿੱਥੇ ਆਸ ਹੀ ਨਹੀਂ ਸੀ, ਤੇ Punjab 'ਚ ਆਏਗੀ ਆਏਗੀ ਕੋਈ।
ਹੂੰ
BJP ਪਾਲਿਸੀ ਦੇ ਨਾਲ ਚੱਲਦੀ ਹੈ, BJP ਵਾਅਦੇ ਕਰਦੀ ਹੈ, ਪੂਰੇ ਕਰਦੀ ਹੈ।
ਹੂੰ
ਹੁਣ ਤੁਹਾਡੇ ਸਾਹਮਣੇ ਦਿੱਲੀ ਸਰਕਾਰ ਬਣੇਗੀ ਔਰ ਦਿੱਲੀ ਜਿੱਥੇ ਵੀ ਬਣੀ ਹੈ BJP ਦੀ ਸਰਕਾਰ ਨੇ ਕੰਮ ਕੀਤਾ ਹੈ, ਮੁੱਖ ਮੰਤਰੀਆਂ ਨੇ ਕੰਮ ਕੀਤਾ ਹੈ, ਜੋ ਵਾਅਦੇ ਕੀਤੇ, ਲੋਕ ਉੱਥੇ ਸੁਖੀ ਨੇ।
ਹੂੰ ਹੂੰ
ਅੱਜ ਮੈਂ ਜਾ ਕੇ ਆਇਆ ਪ੍ਰਯਾਗਰਾਜ, ਜਾ ਕੇ ਆਇਆ, ਦਸ ਦਿਨ ਰਹਿ ਕੇ ਆਇਆ ਪ੍ਰਯਾਗਰਾਜ, ਉੱਥੇ ਕੁੰਭ ਮੇਲੇ 'ਚ।
ਹੂੰ
ਲੱਖਾਂ ਦੀ ਭੀੜ ਹੈ, ਕਿਸੇ ਦੀ ਜੇਬ ਨਹੀਂ ਕੱਟੀ ਗਈ, ਕਿਸੇ ਦਾ ਮੋਬਾਈਲ ਨਹੀਂ ਛੀਨਿਆ ਗਿਆ, ਕਿਸੇ ਨੂੰ ਕੋਈ ਓਏ ਨਹੀਂ ਹੋਈ ਕਿਸੇ ਤਰ੍ਹਾਂ ਦੀ ਵੀ।
ਹੂੰ
ਇੰਨੀ ਪਬਲਿਕ ਹੈ, ਇੰਨਾ ਸਿਸਟਮ ਅੱਛਾ ਹੈ। ਯੂਪੀ ਦਾ ਗੁੰਡਾਗਰਦੀ ਦਾ ਹੁੰਦੀ ਸੀ ਰਾਜ, ਤੁਸੀਂ ਰਾਤ ਨੂੰ ਕਿਸੇ ਟਾਈਮ ਚਲੇ ਜਾਓ, ਕਿੱਥੇ ਕੋਈ ਗੱਲ ਨਹੀਂ।
ਪਰ ਯੋਗੀ ਵਰਗਾ ਬੰਦਾ Punjab BJP ਚੋਂ, ਜੇ ਮੈਂ Surjit Jyani ਨੂੰ ਹੀ ਕਹਾਂ ਪਹਿਲਾਂ ਆਪਦੇ ਤੌਰ ਤੇ, ਤਾਂ ਕੱਲ ਨੂੰ ਜੇਕਰ ਤੁਹਾਨੂੰ ਹੀ ਚਲੋ ਕਮਾਂਡ ਦੇ ਦਿੱਤੀ ਜਾਵੇ ਜਾਂ ਤੁਹਾਡੇ ਚੋਂ ਹੋਰ ਕੋਈ ਲੀਡਰ ਚੁਣ ਲਿਆ ਜਾਵੇ, ਤੁਸੀਂ ਸਮਝਦੇ ਹੋ ਵੀ ਤਮਾਮ ਲੀਡਰਾਂ ਦੇ ਵਿੱਚੋਂ ਕੁਆਲਿਟੀ ਹੈਗੀ ਹੈ ਜੋ ਯੋਗੀ ਚ ਹੈ?
ਕੁਆਲਿਟੀ ਕਿਉਂ ਨਹੀਂ ਹੈ? ਸਾਡੇ ਰਾਜਸਥਾਨ 'ਚ ਕਿੰਨੇ ਦੰਗੇ ਹੁੰਦੇ ਸੀ, ਜਦੋਂ ਭੈਰੋਂ ਸਿੰਘ ਆਏ ਹੈ ਉਦੋਂ ਠੀਕ ਹੋ ਗਿਆ।
ਹੂੰ
ਤੁਸੀਂ ਮੱਧ ਪ੍ਰਦੇਸ਼ ਦੇਖ ਲਓ, ਕਿੱਥੇ ਦੇਖ ਲਓ, ਗੁਜਰਾਤ ਦੇਖ ਲਓ, ਜਿੱਥੇ BJP ਇਹ ਨਹੀਂ ਹੈ, BJP ਮਤਲਬ ਪਾਲਿਸੀ ਨਾਲ ਕੰਮ ਕਰਦੀ ਹੈ। ਠੀਕ ਹੈ, ਯੋਗੀ ਹੈ ਤਾਂ BJP ਦੀ ਪਾਲਿਸੀ ਦੇ ਤਹਿਤ ਚੱਲਦਾ।
ਹੂੰ ਹੂੰ
ਸ਼ਿਵਰਾਜ ਪੱਟ ਸਿੰਘ ਚੌਹਾਨ ਸੀਗੇ ਤੇ BJP, ਭੈਰੋਂ ਸਿੰਘ ਸੀਗੇ ਜੀ, ਵਸੁੰਧਰਾ ਸੀਗੀ ਜੀ, ਉੱਥੇ ਕੰਮ ਹੋਏ ਨੇ। ਭਲਾ ਅੱਜ ਦੇਸ਼ ਦੇ ਵਿੱਚ ਦੇਸ਼ ਤਰੱਕੀ ਵੱਲ ਜਾ ਰਿਹਾ ਹੈ, ਇਹਦੇ ਵਿੱਚ ਕੋਈ ਹਰੇਕ ਬੰਦਾ ਸਮਝ ਰਿਹਾ।
ਹੂੰ
ਅੱਜ ਮੈਂ ਪਹਿਲੇ ਅਸੀਂ ਚੰਡੀਗੜ੍ਹ ਆਉਂਦੇ ਸੀਗੇ, ਉਹ ਮੇਰੇ ਸਮਝ ਦੇ ਵਿੱਚ ਨੌ ਘੰਟੇ ਲੱਗਦੇ ਸੀ, ਅੱਜ ਅਸੀਂ ਚਾਰ ਘੰਟੇ 'ਚ ਚੰਡੀਗੜ੍ਹ ਆ ਜਾਂਦੇ ਹਾਂ।
ਹੂੰ ਪਰ ਅਕਾਲੀ ਦਲ
ਸਾਫ ਸੁਥਰੀ ਸੜਕਾਂ, ਐਕਸੀਡੈਂਟ ਕਿੰਨੇ ਕਮ ਹੋ ਗਏ ਜੀ, ਫੋਰ ਲਾਈਨ ਬਣਨ ਨਾਲ ਕਿੰਨੇ ਫਾਇਦੇ ਹੋਏ ਆ।
ਹੂੰ ਪਰ ਇਹਦੇ ਚ ਜਿਆਣੀ ਸਾਹਿਬ ਜੇ ਦੇਖੀਏ, ਅਕਾਲੀ ਦਲ ਜਿਵੇਂ ਹੁਣ ਹੈ ਨਹੀਂਗਾ ਨਾਲ, ਹੋ ਸਕਦਾ ਵੀ ਕੱਲ ਨੂੰ ਵੀ ਪਤਾ ਨਹੀਂ ਸਮਝੌਤਾ ਹੋਊ ਨਾ ਹੋਊ, ਦੁਬਾਰੇ ਗੱਲਾਂ ਚੱਲਣਗੀਆਂ ਨਹੀਂ ਚੱਲਣਗੀਆਂ। BJP ਨੂੰ ਅਕਾਲੀ ਦਲ ਨਾਲ ਜਿਹੜਾ ਬੀਤਿਆ ਸਮਾਂ ਸੀਗਾ ਉਹਦਾ ਨੁਕਸਾਨ ਹੋਇਆ ਜਾਂ ਬੈਨੀਫਿਟ ਹੋਇਆ? ਕਿਉਂਕਿ ਜਿਹੜੀ ਤੁਹਾਡੀ ਇੰਟਰਨਲ ਤੌਰ ਦੇ ਉੱਤੇ ਉਦੋਂ ਗੱਲ ਚੱਲਦੀ ਸੀ, ਉਹ ਜਦੋਂ ਵੱਖਰੇ ਵੀ ਹੋਏ ਹੋ ਉਦੋਂ ਇਹ ਗੱਲ ਕਿਤੇ ਨਾ ਕਿਤੇ ਲੋਕ ਕਹਿੰਦੇ ਸੀ ਵੀ ਯਾਰ BJP ਠੀਕ ਹੈ, ਪਰ ਅਕਾਲੀ ਦਲ ਦੇ ਉੱਤੇ ਜਿਸ ਤਰ੍ਹਾਂ ਦੇ ਐਲੀਗੇਸ਼ਨਸ ਲੱਗੇ ਨੇ ਉਹਦੇ ਕਰਕੇ ਨੁਕਸਾਨ ਹੋਇਆ।
ਦੇਖੋ, ਉਹਦੇ ਵਿੱਚ ਕੀ ਹੈ ਕਿ ਅਮਿਤ ਸ਼ਾਹ ਜੀ ਨੇ ਤਾਂ ਸਪਸ਼ਟ ਕਹਿਤਾ ਸੀਗਾ ਕਿ ਵੀ ਅਸੀਂ ਪੰਜਾਬ ਦੇ ਵਿੱਚ ਅਕਾਲੀਆਂ ਦੇ ਬਗੈਰ ਸਰਕਾਰ ਨਹੀਂ ਬਣਾਉਣਾ ਚਾਹੁੰਦੇ, ਇਲੈਕਸ਼ਨ ਨਹੀਂ ਲੜਨਾ ਚਾਹੁੰਦੇ।
ਹੂੰ ਹੂੰ
ਜਿਹੜੇ ਉਹ ਦਰਸ਼ਨ ਰਖੜਾ ਜੀ ਆਏ ਸੀਗੇ, ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੇ ਦੇਖਿਆ ਹੋਣਾ, ਜਿਹੜੀ ਉਹ ਗੱਲ ਉਹਨਾਂ ਦੀ ਇੰਟਰਵਿਊ ਉਹਦੇ ਵਿੱਚ ਉਹਨਾਂ ਨੇ ਸਾਰੀ ਗੱਲ ਦੱਸੀ ਹੈ ਕਿ ਵੀ ਉਹਨਾਂ ਨੇ ਤਾਂ ਕਹਿਤਾ ਵੀ ਸਾਨੂੰ ਭਾਵੇਂ ਤੁਸੀਂ ਕਮਜ਼ੋਰ ਸੀਟਾਂ ਦੇ ਦਿਓ, ਪਰ ਅਕਾਲੀ ਦਲ BJP ਦੇ ਨਾਲ ਲੜ ਲਵੇ, ਕਿ ਇੱਕ ਭਾਈਚਾਰਾ ਜਿਹੜੀ ਦੀ ਸਾਂਝ ਹੈ ਨਾ ਜੀ, ਉਹ ਅਕਾਲੀ ਔਰ BJP ਦੇ ਨਾਲ ਇੱਕ ਸੰਦੇਸ਼ ਜਿਹੜਾ ਹੈ ਪੰਜਾਬ ਦੇ ਵਿੱਚ ਔਰ ਬਾਹਰ ਵੀ ਅੱਛਾ ਜਾਂਦਾ ਹੈ।
ਹੂੰ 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 ਪਰ ਅਕਾਲੀ ਦਲ ਤਾਂ ਐਲੀਗੇਸ਼ਨ ਲਾਉਂਦਾ, ਕਹਿੰਦਾ BJP ਆਰਐਸਐਸ ਤਾਂ ਸਾਨੂੰ ਤੋੜਨ ਨੂੰ ਫਿਰਦੀ ਆ।
ਐਲੀਗੇਸ਼ਨ ਤਾਂ ਕੁਝ ਵੀ ਲਾਵੇ ਤੇ ਜਦੋਂ ਬਾਦਲ ਸਾਹਿਬ ਨੂੰ ਪੁੱਛ, ਅੱਜ ਚਲੋ ਸੁਰਗਾਂ 'ਚ ਹੈ, ਉਹਨਾਂ ਨੂੰ ਪੁੱਛੋ ਬਾਦਲ ਸਾਹਿਬ ਨੂੰ।
ਹੂੰ ਹੂੰ
ਬਾਦਲ ਸਾਹਿਬ ਕੋਲ ਅਸੀਂ ਵੀ ਗਏ ਸੀ, ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਮੰਤਰੀ ਇਕੱਠੇ ਹੋ ਕੇ ਗਏ ਸੀ ਵੀ ਅਸੀਂ ਰਿਜ਼ਾਈਨ ਦਿੰਦੇ, ਅਸੀਂ ਬਾਹਰ ਆਉਂਦੇ ਹਾਂ।
ਹੂੰ ਹੂੰ
ਤਾਂ ਬਾਦਲ ਸਾਹਿਬ ਨੇ ਨਾਲ ਦੀ ਨਾਲ ਖੜੇ ਹੋ ਕੇ ਕਿਹਾ, ਮੇਰਾ ਵੀ ਰਿਜ਼ਾਈਨ ਲਿਓ, ਚਲੋ ਮੈਂ ਵੀ ਤੁਹਾਡੇ ਨਾਲ ਗਵਰਨਰ ਕੋਲ ਚੱਲਦਾ, ਮੈਂ BJP ਬਗੈਰ ਸਰਕਾਰ ਪੰਜਾਬ 'ਚ ਨਹੀਂ ਚਲਾਣੀ।
ਹੂੰ ਪਰ ਹੁਣ ਵਾਲੇ ਅਕਾਲੀ ਤਾਂ ਮੰਨਦੇ ਨਹੀਂ ਸ਼ਾਇਦ।
ਤਾਂ ਦੇਖੋ, ਸੋਚ ਦਾ ਫਰਕ ਹੈ ਨਾ ਜੀ। ਹੁਣ ਬਾਦਲ ਸਾਹਿਬ ਦੀ ਸੋਚ ਕਿੱਥੇ ਸੀਗੀ, ਅੱਜ ਜਿਹੜੀ ਸੋਚ ਹੈ ਵੀ ਕੋਈ ਮਤਲਬ ਕੋਈ ਬੰਦਾ ਕੁਝ ਵੀ ਕਹੇ, ਆਰਐਸਐਸ ਦੇ ਐਲੀਗੇਸ਼ਨ ਲਾਂਦਾ ਹੋਰ ਲਾਂਦਾ ਹੈ, ਤਾਂ ਅਸੀਂ ਸਾਡੇ ਤਾਂ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਸੀ, ਉਦੋਂ ਕਿਉਂ ਨਹੀਂ ਕਹਿੰਦੇ ਸੀਗੇ?
ਹੂੰ
ਭਾਰਤੀ ਜਨਤਾ ਪਾਰਟੀ ਸੈਂਟਰ ਮੋਦੀ ਸਾਹਿਬ ਦਾ ਦੇਖੋ ਪੰਜਾਬ ਦੇ ਪ੍ਰਤੀ ਔਰ ਪੰਜਾਬ ਦੇ ਪ੍ਰਤੀ ਔਰ ਧਰਮ ਦੇ ਪ੍ਰਤੀ, ਮਤਲਬ ਸਿੱਖ ਧਰਮ ਦੇ ਪ੍ਰਤੀ, ਗੁਰੂਆਂ ਦੇ ਪ੍ਰਤੀ ਜੋ ਆਸਥਾ ਆਪਾਂ ਨਜ਼ਰ ਆਉਂਦੀ ਹੈ, ਕੋਈ ਕਹਿਣ ਦੀ ਗੱਲ ਨਹੀਂ ਹੁੰਦੀ।
ਹੂੰ ਹੂੰ ਇੱਕ ਲਾਸਟ ਸਵਾਲ ਹੈ ਮੇਰਾ ਕਿ ਤੁਹਾਨੂੰ ਵੀ ਪਤਾ ਹੀ ਹੋਣਾ, ਡਿਪੋਰਟ ਹੋ ਕੇ ਬੜੀ ਵੱਡੀ ਗਿਣਤੀ 'ਚ ਆ ਰਹੇ ਨੇ, ਉਹ ਨੌਜਵਾਨ ਵੀ ਹੋਣਗੇ, ਹੋ ਸਕਦਾ ਏਜਡ ਵੀ ਹੋਣ, ਬੜੇ ਔਖੇ ਹੋ ਕੇ ਲੋਕ ਉੱਥੇ ਪਤਾ ਨਹੀਂ ਕਿੰਨੇ ਕੁ ਪੈਸੇ ਲੱਗੇ ਹੋਣੇ ਕਿਸੇ ਦੇ, ਜੇ ਕੋਈ ਇਲੀਗਲ ਵੀ ਗਿਆ ਤਾਂ ਉਹ ਵੀ ਜ਼ਾਹਿਰ ਸੀ ਗੱਲ ਹੈ ਕਿ ਏਜੰਟਾਂ ਵਿੱਚ ਦੀ ਪੈਸੇ ਲੱਗੇ ਹੋਣੇ ਆ। ਕਿਵੇਂ ਦੇਖਦੇ ਹੋ ਵੀ ਇਹਨਾਂ ਦਾ ਡਿਪੋਰਟ ਹੋਣਾ, ਕਿਉਂਕਿ ਬਹੁਤ ਘਰਾਂ ਦੇ ਵਿੱਚ ਨਮੋਸ਼ੀ ਹੋਣੀ ਹੈ?
ਨਹੀਂ, ਦੇਖੋ, ਇਹ ਇਹ ਕੋਈ ਅੱਛੀ ਗੱਲ ਨਹੀਂ ਹੈ।
ਠੀਕ ਹੈ, ਪਹਿਲੀ ਸਰਕਾਰ ਸਰਕਾਰ ਹੁੰਦੀ ਹੈ, ਕੁਰਸੀ ਤੇ ਬੈਠੇ ਸੀ।
ਹੂੰ
ਉਸ ਟਾਈਮ ਇਹਨਾਂ ਨੇ ਜਿਹੜੀ ਢੀਲ ਦੇ ਰੱਖੀ ਸੀਗੀ ਡੋਂਗੀ, ਕਿਸ ਕਿੰਨਾ ਪਰੇਸ਼ਾਨ ਹੋ ਕੇ ਲੋਕ ਉੱਥੋਂ ਗਏ ਨੇ ਔਰ ਕਮਾਈਆਂ ਵੀ ਲੋਕਾਂ ਨੇ ਕੀਤੀ ਹੈ।
ਹੂੰ
ਅੱਜ ਅਗਰ ਮਤਲਬ ਮੈਂ ਤਾਂ ਕਹਿੰਦਾ ਅਮਰੀਕਾ ਵੀ ਅਗਰ ਤਰੱਕੀ ਕੀਤੀ ਹੈ ਤਾਂ ਪੰਜਾਬੀਆਂ ਦੇ ਸਿਰ ਤੇ ਕੀਤੀ ਹੈ। ਮੈਂ ਜਾ ਕੇ ਦੇਖਿਆ, ਪੈਂਸਠ ਪੈਂਸਠ ਹਜ਼ਾਰ ਏਕੜ ਜ਼ਮੀਨ, ਤਿੰਨ ਤਿੰਨ ਹਜ਼ਾਰ ਏਕੜ ਜ਼ਮੀਨ, ਜਿੰਨੀ ਟਰਾਂਸਪੋਰਟ ਟਰੱਕ ਜਿਹੜੀ ਹੈ, ਜਿੰਨਾ ਅੱਜ ਜੇ ਅਗਰ ਚੱਕਾ ਅਮਰੀਕਾ ਦਾ ਚੱਲਦਾ ਨਾ, ਤਾਂ ਇਹ ਪੰਜਾਬੀਆਂ ਦੇ ਸਿਰ ਤੇ ਚੱਲਦਾ।
ਹੂੰ ਹੂੰ
ਉਹ ਟਰੰਪ ਸਾਹਿਬ ਨੂੰ ਵੀ ਗਲਤਫਹਿਮੀ ਹੈ ਇਹ।
ਹੂੰ
ਮਤਲਬ ਕੀ ਹੈ, ਠੀਕ ਹੈ, ਲੋਕਾਂ ਦਾ ਲੋਕ ਕਿੰਨੀ ਮੁਸ਼ਕਿਲ ਨਾਲ ਗਏ ਨੇ, ਆਪਣਾ ਕੁਝ ਪੈਸੇ ਵੀ ਖਰਚ ਕੀਤੇ ਨੇ।
ਹੂੰ
ਉੱਥੇ ਜਿਹੜੀ ਸਰਕਾਰ ਸੀ ਉਹਨਾਂ ਨੇ ਉਹ ਸਹਿਯੋਗ ਕੀਤਾ।
ਹੂੰ
ਉਹਨਾਂ ਨੇ ਜਦੋਂ ਉੱਥੇ ਮਤਲਬ ਵੀਜ਼ਾ, ਮਤਲਬ ਵਰਕ ਵੀਜ਼ਾ ਵੀ ਦਿੱਤੇ, ਤੇ ਇਹ ਨਹੀਂ ਕਰਨਾ ਚਾਹੀਦਾ, ਸੋਚਣਾ ਚਾਹੀਦਾ।
ਹੂੰ
ਦੇਖੋ, ਅਮਰੀਕਾ ਦੇ ਵਿੱਚ ਵੀ ਉਹਨਾਂ ਨੂੰ ਵੀ ਘਾਟਾ ਲੱਗੇਗਾ। ਅੱਜ ਕੁਝ ਵੀ ਸੋਚੇ ਬੰਦਾ, ਕਿੰਨਾ ਪੈਸਾ ਹਿੰਦੁਸਤਾਨ ਦਾ ਦੂਸਰੇ ਦੇਸ਼ਾਂ 'ਚ ਜਾ ਰਿਹਾ, ਬੱਚੇ ਲੈ ਕੇ ਜਾ ਰਹੇ, ਨੌਜਵਾਨ ਬੱਚੇ ਜਿਹੜੇ ਪੜ੍ਹਨ ਨੂੰ ਜਾਂਦੇ ਤਾਂ ਜੇ ਉੱਥੇ ਕਮਾਈ ਕਰਕੇ ਟੈਕਸ ਦਿੰਦੇ ਤਾਂ ਕਿੰਨਾ ਸਰਕਲ ਉੱਥੇ ਚੱਲ ਰਿਹਾ।
ਨੁਕਸਾਨ ਹੋਊਗਾ ਦੂਜੇ ਦਾ। ਹੂੰ ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ। Surjit Jyani ਉਹਨਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਦੇ ਨਾਲ ਇੰਪਰੂਵ BJP ਨੇ ਬਾਕੀ ਸੂਬਿਆਂ 'ਚ ਕਰਿਆ, ਤਾਂ ਇਸ ਵਾਰ ਕਿਤੇ ਨਾ ਕਿਤੇ ਜਿਹੜੇ ਦਿੱਲੀ ਦੇ ਨਤੀਜੇ ਹੋਣਗੇ ਉਹ ਪੰਜਾਬ ਦੇ ਵੱਲ ਚੰਗੀ ਹਵਾ ਜਿਹੜੀ ਤੋਰਨਗੇ। ਹਾਲਾਂਕਿ BJP ਬੜੀ ਸਟ੍ਰੈਟਜੀ ਨਾਲ ਪੰਜਾਬ ਦੇ ਵਿੱਚ ਵੀ ਹੁਣ ਅੱਗੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਕੰਮ ਕਰ ਰਹੀ ਆ, ਪਰ ਦੂਜੇ ਪਾਸੇ ਚੁਣੌਤੀਆਂ ਵੀ ਉਨੀਆਂ ਹੀ ਨੇਗੀਆਂ। ਚਾਹੇ ਗੱਲ ਹੋਵੇ ਭਾਈਵਾਲ ਪਾਰਟੀ ਦੇ ਹੀ ਆਪਣੇ ਦੇ ਉੱਤੇ ਹਮਲੇ ਕਰਨੇ, ਅਕਾਲੀ ਦਲ ਦੇ ਵੱਲੋਂ ਜਿਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਨੇ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਜਿਆਣੀ ਹੋਰਾਂ ਦਾ ਇਹ ਵੀ ਗੱਲ ਕਹਿਣੀ ਹੈ ਵੀ ਅਮਿਤ ਸ਼ਾਹ ਹੋਰਾਂ ਦੀ ਜਿਹੜੀ ਪੰਜਾਬ ਦੇ ਪ੍ਰਤੀ ਸੋਚ ਆ, ਉਹਦੇ ਨਾਲ ਅਸੀਂ ਦਿਲ ਜਿੱਤਾਂਗੇ। ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਿਸਾਨਾਂ ਵਾਲੇ ਮਸਲੇ ਨੂੰ ਲੈ ਕੇ ਵੀ ਕਹਿੰਦੇ ਅਸੀਂ ਹਰ ਹਾਲ ਦੇ ਵਿੱਚ ਕਿਤੇ ਨਾ ਕਿਤੇ ਹੱਲ ਕਰਾਂਗੇ ਤਾਂ ਕਿ ਹਰ ਕਿਸੇ ਦਾ ਫਾਇਦਾ ਹੋਵੇ। ਤੇ BJP ਦੇ ਵਿੱਚ ਕਹਿੰਦੇ ਯੋਗੀ ਰਾਜ ਜੇਕਰ ਲੋਕ ਦੇਖਦੇ ਨੇ ਤਾਂ ਉਹ BJP ਦੇ ਸਕਦੀ ਹੈ। ਹਾਲਾਂਕਿ ਇਹ ਚੁਣੌਤੀਆਂ ਬਹੁਤ ਵੱਡੀਆਂ ਹੈਗੀਆਂ ਨੇਗੀਆਂ, ਉਹਦੇ ਚਲਦੇ ਕਿਤੇ ਨਾ ਕਿਤੇ ਬਾਕੀ ਸੂਬਿਆਂ ਦੇ ਨਤੀਜਿਆਂ ਨੂੰ ਪੰਜਾਬ ਦੇ ਉੱਤੇ ਦੇਖ ਕੇ BJP ਦੋ ਹਜ਼ਾਰ ਸਤਾਈ ਨੂੰ ਲੈ ਕੇ ਤਿਆਰੀ ਖਿੱਚਦੀ ਨਜ਼ਰ ਆ ਰਹੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।